ਮੇਰੀ ਕੁੜੀ ਸਤਾਰਾਂ ਸਾਲ ਦੀ ਸੀ ਜੀ, ਜਿਹਦੀ ਫੇਕ ਆਈਡੀ ਬਣਾਈ ਤੇ ਉਸ ਮੇਰੀ ਕੁੜੀ ਦੀ ਕੋਈ ਸੰਬੰਧ ਨਹੀਂ ਜੀ, ਮਹੱਲੇ 'ਚ ਜਾ ਕੇ ਪੁੱਛ ਲਓ, ਮੇਰਾ ਬੱਚਾ ਪਾਕ ਪਵਿੱਤਰ।
ਤੇ ਮੈਂ ਤਾਂ ਨਹੀਂ ਭੈਣ ਜੀ ਆਖਿਆ ਸੀ ਵੀ ਉਹਦੇ ਨਾਲ ਸੰਬੰਧ ਬਣਾਓ ਕਿਸੇ ਨਾਲ ਤੁਸੀਂ। ਤੇ ਉਹੀ ਤਾਂ ਇਨਵੈਸਟੀਗੇਸ਼ਨ ਕਰ ਰਹੇ ਆ ਭੈਣ ਜੀ ਅਸੀਂ।
ਕੁੜੀ ਦੀ ਫੇਕ ਆਈਡੀ ਕਿਸੇ ਨੇ ਗਲਤ ਬਣਾਈ, ਤੁਸੀਂ ਮੇਰੇ ਬੱਚੇ ਨੂੰ ਕੀ ਕਹਿੰਦੇ ਸੰਬੰਧ ਬਣਾਏ? ਤੁਸੀਂ ਤੁਹਾਡਾ ਬੋਲਣ ਦਾ ਮਤਲਬ ਕੀ?
ਮੈਂ ਨਹੀਂ ਕਹਿੰਦਾ
ਮੇਰੀ ਸਰ ਕੰਪਲੇਨ ਚਾਰ ਵਜੇ ਦੀ ਦਿੱਤੀ ਨਹੀਂ ਹੋਈ ਤੁਹਾਨੂੰ ਮੈਂ, ਤੁਸੀਂ ਕੋਈ ਕਾਰਵਾਈ ਨਹੀਂ ਕਰ ਰਹੇ ਜੀ।
ਦਿੱਤੀ ਹੈ। ਕਿਉਂ ਨਹੀਂ ਕਰੀ ਕਾਰਵਾਈ? ਤੇਰੇ ਨਾਲ ਨਹੀਂ ਗਿਆ ਮੈਂ, ਤੇਰੇ ਨਾਲ ਨਹੀਂ ਗਿਆ।
ਮੇਰਾ ਸਤਾਰਾਂ ਸਰ ਆਹ ਦੇਖੋ ਜੀ ਕਿੱਦਾਂ ਗੱਲ ਕਰ ਰਹੇ ਨੇ। ਦਸ ਮੁੰਡੇ ਆਏ ਜੀ, ਦਸ ਮੁੰਡੇ ਆਏ।
ਕਰ ਰਹੇ ਆ, ਪੜਤਾਲ ਚੱਲ ਰਹੀ ਹੈ। ਸਾਨੂੰ ਨਹੀਂ ਪਤਾ ਉਹਨੇ ਬਣਾਈ ਹੈ, ਹੋਰ ਬਣਾਈ ਹੈ, ਪੜਤਾਲ ਚੱਲ ਰਹੀ ਹੈ।
ਤੁਸੀਂ ਪੜਤਾਲ ਕਾਹਦੀ ਕੀਤੀ ਜੀ?
ਕਾਹਦੀ ਕਰ ਰਹੇ ਆ?
ਤੁਸੀਂ ਮੁੰਡੇ ਦਸ ਜਦੋਂ ਮੈਂ ਕਹਿ ਕੇ ਆਈ ਮੇਰੇ ਬੰਦੇ ਨੂੰ ਹੱਥੋਂ ਪਾਈ ਕਰਕੇ ਗਏ।
ਚਾਰ ਵਜੇ ਉਹਨਾਂ ਨੂੰ ਕਿਹਾ ਸੀ, ਚਾਰ ਵਜੇ। ਸਮਾਂ ਲੱਗੂਗਾ ਵੀਰੇ, ਟਾਈਮ ਲੱਗਦਾ ਹਰੇਕ ਕੰਮ ਤੇ।
ਲਈ ਮੇਰੀ ਬੇਟੀ ਸੋਲਾਂ ਸਾਲ ਦੀ ਹੈ, ਉਹਦੀ ਕਿਸੇ ਨੇ ਫੇਕ ਆਈਡੀ ਬਣਾਈ ਸੀਗੀ ਤੇ ਸਾਨੂੰ ਮੁੰਡੇ ਦਾ ਪਤਾ ਵੀ ਲੱਗ ਗਿਆ ਸੀਗਾ।
ਠੀਕ ਹੈ। ਠੀਕ ਹੈ।
ਅਸੀਂ ਚਲੋ ਧੀਆਂ ਭੈਣਾਂ ਕਰਕੇ ਉਸ ਮੁੰਡੇ ਨੂੰ ਮਾਰ ਕੁੱਟ, ਦੋ ਥੱਪੜ ਮੈਂ ਹੀ ਮਾਰੇ, ਹਸਬੈਂਡ ਨੂੰ ਨੇ ਤਾਂ ਕੁਛ ਵੀ ਨਹੀਂ ਕੀਤਾ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਸਰ ਰਾਤ ਨੂੰ ਅੱਠ ਦਸ ਮੁੰਡੇ ਮੇਰੇ ਘਰੇ ਆਏ ਜੀ, ਘਰੇ ਆ ਕੇ ਹੱਥੋਂ ਪਾਈ ਕਰਕੇ ਗਏ, ਹੱਥੋਂ ਪਾਈ ਕਰਕੇ ਗਏ, ਮੇਰੇ ਹਸਬੈਂਡ ਨੂੰ ਘਰੇ ਆ ਕੇ ਮਾਰ ਕੇ ਗਏ। ਨਾਲੇ ਕਹਿ ਕੇ ਗਏ ਕਿ ਅਸੀਂ ਆਈਡੀ ਬਣਾਈ ਹੈ ਤੇਰੀ ਧੀ ਦੀ, ਅਸੀਂ ਉਹ ਮੁੰਡੇ ਦੇ ਨਾਲ ਆ, ਜਾਂ ਕਰ ਲੈ ਜੋ। ਇੰਨੀਆਂ ਸਰ ਗੰਦੀਆਂ ਗਾਲਾਂ ਕੱਢ ਕੇ ਗਏ ਜੀ। ਸੋਰੀ ਪੁਲਿਸ ਵਾਲਿਆਂ ਨੂੰ ਮੈਂ ਫੋਨ ਕਰ ਕਰਕੇ ਕਹਿ ਰਹੀ ਹਾਂ ਕਿ ਸਰ ਮੁੰਡੇ ਇੱਥੇ ਖੜ੍ਹੇ, ਮੁੰਡੇ ਉੱਥੇ ਖੜ੍ਹੇ ਨੇ, ਕੋਈ ਕਾਰਵਾਈ ਨਹੀਂ।
ਤੇ ਇਹਨਾਂ ਨੇ ਮੈਡਮ ਇੱਕ ਆਪਣੇ ਅੱਜ ਤੁਹਾਡੇ ਹਸਬੈਂਡ ਦੇ ਨਾਲ ਕੁੱਟਮਾਰ ਹੋਈ ਹੈ ਕਹਿੰਦੇ, ਉਹਨਾਂ ਨੂੰ ਹੋਇਆ ਕੀ ਹੈ?
ਹਾਂ ਹਾਂਜੀ ਸਰ, ਮੁੰਡਿਆਂ ਨੇ ਕੋਈ ਲੱਤ ਤੋੜੀ ਹੈ ਜੀ। ਮੇਰੀ ਨਾ ਵੀਹ ਤਰੀਕ ਦੀ ਕੰਪਲੇਨ ਲਿਖਾਈ ਹੋਈ ਹੈ। ਐਕਚੁਅਲੀ ਮੇਰੀ ਬੇਟੀ ਸੋਲਾਂ ਸਾਲ ਦੀ ਹੈ, ਉਹਦੀ ਕਿਸੇ ਨੇ ਫੇਕ ਆਈਡੀ ਬਣਾਈ ਸੀਗੀ ਅਤੇ ਸਾਨੂੰ ਮੁੰਡੇ ਦਾ ਪਤਾ ਵੀ ਲੱਗ ਗਿਆ ਸੀਗਾ।
ਠੀਕ ਹੈ। ਠੀਕ ਹੈ।
ਅਸੀਂ ਚਲੋ ਧੀਆਂ ਭੈਣਾਂ ਕਰਕੇ ਉਸ ਮੁੰਡੇ ਨੂੰ ਮਾਰ ਕੁੱਟ, ਦੋ ਥੱਪੜ ਮੈਂ ਹੀ ਮਾਰੇ, ਹਸਬੈਂਡ ਨੂੰ ਨੇ ਤਾਂ ਕੁਛ ਵੀ ਨਹੀਂ ਕੀਤਾ।
ਠੀਕ ਹੈ।
ਅਸੀਂ ਡਿਲੀਟ ਕਰਾ ਤੇ ਉਹ ਤੋਂ ਆਪਣੀ ਪ੍ਰੋਫਾਈਲ ਪਿਕ, ਆਈਡੀ ਉਹ ਮੁੰਡੇ ਕੋਲ ਹਾਲੇ ਵੀ ਚੱਲ ਰਹੀ ਹੈ। ਉਸ ਤੋਂ ਬਾਅਦ ਸਰ ਰਾਤ ਨੂੰ ਅੱਠ ਦਸ ਮੁੰਡੇ ਮੇਰੇ ਘਰੇ ਆਏ ਜੀ, ਘਰੇ ਆ ਕੇ ਹੱਥੋਂ ਪਾਈ ਕਰਕੇ ਗਏ।
ਠੀਕ ਹੈ।
ਅਫਸਰ ਗੱਲ ਹੱਥੋਂ ਪਾਈ ਕਰਕੇ ਗਏ, ਮੇਰੇ ਹਸਬੈਂਡ ਨੂੰ ਘਰੇ ਆ ਕੇ ਮਾਰ ਕੇ ਗਏ।
ਅੱਛਾ।
ਨਾਲੇ ਕਹਿ ਕੇ ਗਏ ਕਿ ਅਸੀਂ ਆਈਡੀ ਬਣਾਈ ਹੈ ਤੇਰੀ ਧੀ ਦੀ, ਅਸੀਂ ਉਹ ਮੁੰਡੇ ਦੇ ਨਾਲ ਆ, ਜਾਂ ਕਰ ਲੈ ਜੋ। ਇੰਨੀਆਂ ਸਰ ਗੰਦੀਆਂ ਗਾਲਾਂ ਕੱਢ ਕੇ ਗਏ ਜੀ, ਬਹੁਤ ਜ਼ਿਆਦਾ ਗੰਦੀਆਂ ਗਾਲਾਂ। ਮੇਰੀ ਕੰਪਲੇਨ ਲਿਖਾਈ ਸਰ, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੈਨੂੰ ਇਨਸਾਫ ਚਾਹੀਦਾ ਜੀ।
ਕਿ ਕਿਹੜੇ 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 ਮੁਹੱਲੇ ਦੀ ਗੱਲ ਹੈ, ਕਿਹੜਾ ਇਲਾਕਾ?
Sir Dashmesh Nagar M I G flat ਦੀ ਜੀ।
ਠੀਕ ਹੈ। ਤੇ ਉਹ ਜਿਹੜੇ ਮੁੰਡੇ ਨੇ ਇਹ ਕੋਈ ਉਹਦੇ ਸਕੂਲ ਕਾਲਜ 'ਚ ਤਾਂ ਨਹੀਂ ਪੜ੍ਹਦੇ?
ਨਹੀਂ ਨਹੀਂ ਸਰ, ਉਹ ਮੁਹੱਲੇ ਦੇ ਹੀ ਨੇ ਬਸ। ਮੇਰੀ ਬੇਟੀ ਦੀ ਤਾਂ ਕੋਈ ਮੁਹੱਲੇ 'ਚ ਇੰਨੀ ਕੁ ਵੀ ਕੋਈ ਕਹਿ ਨਹੀਂ ਸਕਦਾ ਜੀ ਕੋਈ ਹੈਗੀ ਹੈ ਉਹਦੇ ਨਾਲ।
ਅੱਛਾ।
ਬੱਚਾ ਤਾਂ ਮੇਰਾ ਮੁਹੱਲਾ ਪੂਰਾ ਸਹੁੰ ਖਾਣ ਨੂੰ ਤਿਆਰ ਹੈ ਜੀ ਮੇਰਾ। ਨਾਲੇ ਉਹਦੇ ਤਾਂ ਕੋਈ ਰੋਲ ਹੀ ਨਹੀਂ।
ਹਾਂ ਹਾਂ ਹਾਂ।
ਬੇਟੀ ਮੇਰੀ ਇੰਸਟਾ ਚਲਾਉਂਦੀ, ਉਹ ਵੀ ਮੇਰੇ ਫੋਨ 'ਤੇ ਚਲਾਉਂਦੀ, ਉਹਦੇ ਕੋਲ ਪਰਸਨਲ ਫੋਨ ਵੀ ਨਹੀਂ ਹੈਗਾ ਜੀ।
ਠੀਕ ਹੈ।
ਅਤੇ ਇੰਸਟਾ ਦੀ ਉਹਦੇ
ਤੇ ਕਾਰਨ ਕੀ ਹੈ, ਇਹ ਇਹਨਾਂ ਨੇ ਕਿਉਂ ਇੱਦਾਂ ਕੀਤਾ?
ਸਰ ਇਹ ਤਾਂ ਰੱਬ ਜਾਣਦਾ ਜੀ, ਬਸ ਬਦਨਾਮ ਕਰਨ ਵਾਸਤੇ ਬੱਚੇ ਨੂੰ, ਕਿਉਂਕਿ
ਬਦਨਾਮ ਕਰਨ ਲਈ। ਤੇ ਇਹ ਪਹਿਲਾਂ ਕੰਪਲੇਂਟ ਦਿੱਤੀ?
ਸਰ ਹਾਂਜੀ, ਮੇਰੀ ਕੰਪਲੇਨ ਲਿਖਾਈ ਹੋਈ sir.
ਕੋਈ ਉਹਦਾ you I D number ਵਗੈਰਾ ਹੈਗਾ?
ਮੇਰਾ You I D number ਆ ਦੇਖੋ ਜੀ ਆਇਆ ਹੋਇਆ।
ਸਰ, ਸੀਪੀ ਸਰ ਦੇ ਮੈਂ ਦੋ ਵਾਰੀ ਪੇਸ਼ ਹੋ ਗਈ ਹਾਂ ਜੀ, ਮੇਰੀ ਕੋਈ ਕਾਰਵਾਈ ਨਹੀਂ ਹੋ ਰਹੀ। ਪੁਲਿਸ ਵਾਲਿਆਂ ਨੂੰ ਮੈਂ ਫੋਨ ਕਰ ਕਰਕੇ ਕਹਿ ਰਹੀ ਹਾਂ ਕਿ ਸਰ ਮੁੰਡੇ ਇੱਥੇ ਖੜ੍ਹੇ, ਮੁੰਡੇ ਉੱਥੇ ਖੜ੍ਹੇ ਨੇ, ਕੋਈ ਕਾਰਵਾਈ ਨਹੀਂ।
ਤੇ ਇਹਨਾਂ ਨੇ ਜਿਹੜੀਆਂ ਲੱਤਾਂ ਤੋੜੀਆਂ, ਅੱਜ ਤੋੜੀਆਂ ਨੇ?
ਸਰ ਹਾਂਜੀ, ਕੰਮ ਤੋਂ ਆ ਰਹੇ ਸੀ ਜੀ।
ਅੱਛਾ, ਕੀ ਕੰਮ ਕਰਦੇ ਨੇ?
ਸਰ ਸਪੇਅਰ ਪਾਰਟ ਦਾ ਕੰਮ ਕਰਦੇ ਨੇ ਜੀ।
ਅੱਛਾ ਜੀ, ਨਹੀਂ ਆਪਣਾ ਕੰਮ ਹੈ ਕਿਤੇ ਜੌਬ ਕਰਦੇ ਨੇ? ਜੌਬ।
ਜੋਬ ਕਰਦੇ ਆ ਸਰ।
ਤੇ ਅੱਜ ਇਹ ਵਾਪਸ ਆ ਰਹੇ ਸੀ ਤੇ ਕੀ?
ਸਰ ਇੱਕਦਮ ਮੈਨੂੰ ਕਾਲ ਆਈ ਜੀ। ਮੈਨੂੰ ਕਿੰਨੇ ਦਿਨਾਂ ਤੋਂ ਡਰ ਸੀਗਾ ਸਰ, ਮੈਂ ਜਦੋਂ ਕੰਮ ਤੋਂ ਆਉਂਦੇ ਨੇ ਮੈਂ ਫੋਨ ਕਰਦੀ ਹਾਂ, ਕਿਉਂਕਿ ਮੈਨੂੰ ਉਹ ਮੁੰਡਿਆਂ ਦੇ ਬਾਰੇ ਪਤਾ ਹੈ ਜੀ। ਮੈਂ ਮੁਹੱਲੇਦਾਰੀ ਦੇ ਵਿੱਚ ਸਾਈਨ ਵੀ ਕਰਨ ਨੂੰ ਤਿਆਰ ਹੋ ਗਈ ਸੀ, ਪਰ ਫਿਰ ਮੇਰੇ ਮੈਨੂੰ ਪਤਾ ਸੀ ਵੀ ਇਹ ਗੱਲ ਹੋਊਗੀ। ਮੁੰਡੇ ਜਿਸ ਦਿਨ, ਹਾਲੇ ਮੈਂ ਸਾਈਨ ਨਹੀਂ ਕੀਤੇ ਸੀ ਜੀ, ਮੰਦਰ ਦੇ ਬਾਹਰ ਜਿੰਨੇ ਮੈਂਬਰਾਂ ਦੇ ਸਾਹਮਣੇ ਮੈਂ ਸਾਈਨ ਕਰਨੇ ਸੀਗੇ, ਉਹਨਾਂ ਸਾਹਮਣੇ ਕਹਿ ਕੇ ਗਏ, ਨਾ ਤਾਂ ਅਸੀਂ ਡਰਦੇ ਨਾ ਮੇਰੇ ਨਾਲ ਦੇ ਡਰਦੇ। ਹਾਲੇ ਮੈਂ ਕੋਈ ਸਾਈਨ ਨਹੀਂ ਕੀਤਾ ਸੀ, ਕੁਛ ਨਹੀਂ।
ਉਹ ਜਿਹੜੇ ਮੁੰਡੇ ਆ, ਉਹ ਕੀ ਕੰਮ ਕਰਦੇ?
ਸਰ ਵਿਹਲੇ ਨੇ ਜੀ, ਨਸ਼ੇ ਕਰਦੇ ਨੇ।
ਪਹਿਲਾਂ ਵੀ ਇਲਾਕੇ 'ਚ ਇੱਦਾਂ ਦੀ ਮਾਰ ਕੁਟਾਈ ਇਹਨਾਂ ਨੇ ਕੀਤੀ?
ਸਰ ਬਹੁਤ ਕੁਛ ਕਰਦੇ ਨੇ ਜੀ, ਮਹੱਲਾ ਮਹੱਲੇ 'ਚ ਗੰਦ ਪਾਇਆ ਹੋਇਆ ਮੁੰਡਿਆਂ ਨੇ। ਇਹਨਾਂ ਨੂੰ ਪਿੱਛੇ ਸ਼ਹਿ ਹੈਗੀਆਂ ਨੇ ਇੱਕ ਦੋ ਬੰਦਿਆਂ ਦੀਆਂ, ਬਸ ਉਹਨਾਂ ਦੇ ਸਿਰ 'ਤੇ ਟੱਪਦੇ ਨੇ।
ਕੋਈ ਪੋਲੀਟੀਕਲ ਬੰਦੇ ਨੇ ਜਿਨ੍ਹਾਂ ਦੀ ਸ਼ਹਿ ਵਾ?
ਹੈਗੀਆਂ ਨੇ ਜੀ, ਇੱਕ ਦੋ ਬੰਦੇ ਹੈਗੇ ਨੇ, ਕਾਂਗਰਸੀ ਨੇ ਜੀ, ਨਾਮ
ਨਾਮ ਉਹਨਾਂ ਦੇ ਉਹਨਾਂ ਦੇ
ਅੱਛਾ ਅੱਛਾ ਅੱਛਾ, ਠੀਕ ਹੈ, ਤੇ ਉਹਨਾਂ ਦੀ ਸ਼ਹਿ ਵਾ।
ਕਾਂਗਰਸੀ ਬੰਦੇ ਨੇ ਜੀ। ਸਰ ਹੈਗੀ ਹੈ ਜੀ, ਸਰ ਤਾਂ ਹੀ ਸ਼ਹਿ 'ਤੇ ਹੀ ਟੱਪਦੇ ਨੇ ਜੀ।
ਤੇ ਅੱਜ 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 ਇਹਨਾਂ ਨੇ ਅਹ, ਜਿਹੜਾ ਹਮਲਾ ਕੀਤਾ, ਮਾਰਿਆ ਕੀ ਹੈ ਉਹਨਾਂ ਦੇ?
ਸਰ ਇਹ ਬੈਸ ਬੋ ਪਤਾ ਨਹੀਂ ਬੇਸਬਾਲ ਬੋਲ ਵਗੈਰਾ, ਬੈਟ ਵਗੈਰਾ ਕੁਛ ਕਹਿ ਰਹੇ ਨੇ।
ਬੇਸਬਾਲ ਦੇ ਡੰਡੇ। ਤੇ ਹੁਣ ਡਾਕਟਰਾਂ ਨੇ ਕੀ ਦੱਸਿਆ?
ਸਰ ਹਾਲੇ ਤਾਂ ਐਕਸਰਾ ਵਗੈਰਾ ਹੋਣਾ ਜੀ, ਰਾਤ ਦਾ ਟਾਈਮ ਹਾਲੇ ਕੁਛ ਹੋਰ ਨਹੀਂ।
ਕਿ ਕੀ ਨਾਮ ਆ ਉਹਨਾਂ ਦਾ?
ਲਖਵਿੰਦਰ ਸਿੰਘ ਜੀ।
ਤੇ ਬਾਕੀ ਹੁਣ ਪੁਲਿਸ ਨੂੰ ਅਹ, ਜਾਣਕਾਰੀ ਦਿੱਤੀ ਹੈ?
ਸਰ ਪੁਲਿਸ ਤਾਂ ਨਾਲ ਪੁਲ ਹਾਂਜੀ ਹਾਂਜੀ, ਪੁਲਿਸ ਨੇ ਸਾਰੀ ਕਾਰਵਾਈ ਨੇ ਨਾਲ, ਪਰ ਸਰ ਇਹਨਾਂ ਨੇ ਕੁਛ ਨਹੀਂ ਕੀਤਾ ਜੀ ਪੁਲਿਸ ਵਾਲਿਆਂ ਨੇ।
ਅੱਜ ਅੱਜ ਵਾਲੇ ਘਟਨਾ ਦੀ ਕੁਛ ਕੁਛ ਉਹ ਲੜਕੀਆਂ ਨੂੰ ਪਹਿਚਾਣਦੇ ਹੋ ਤੁਸੀਂ?
ਮੈਨੂੰ ਇਨਸਾਫ ਚਾਹੀਦਾ ਸਰ। ਕੱਲ੍ਹ ਚਾਰ ਇਹ ਮੇਨ ਚਾਰ ਪੰਜ ਨੇ ਜੀ। ਉਸ ਦਿਨ ਜਦੋਂ ਮੇਰੇ ਘਰੇ ਆਏ ਨੇ, ਅੱਠ ਦਸ ਮੁੰਡੇ ਆਏ ਨੇ ਜੀ।
ਕਿੰਨੇ ਦਿਨ ਪਹਿਲਾਂ ਆਏ ਸੀ ਤੁਹਾਡੇ ਘਰ?
ਸਰ ਮੇਰੇ ਘਰੇ ਉੱਨੀ ਤਰੀਕ ਨੂੰ ਆਏ ਸੀ ਸਰ। ਮੈਂ ਤੀਜੀ ਮੰਜ਼ਿਲ 'ਤੇ ਰਹਿੰਦੀ ਹਾਂ ਜੀ, ਤੀਜੀ ਮੰਜ਼ਿਲ ਚੜ੍ਹ ਕੇ ਆਏ ਨੇ ਜੀ।
ਤੇ ਤੁਹਾਨੂੰ ਕਦੋਂ ਪਤਾ ਚੱਲਿਆ ਵੀ ਫੇਕ ਆਈਡੀ ਬਣਾਈ, ਕਿਵੇਂ ਪਤਾ ਲੱਗਿਆ?
ਸਰ ਸਾਨੂੰ ਨਹੀਂ ਪਤਾ ਲੱਗਿਆ, ਸਾਨੂੰ ਮੇਰੇ ਨਾ ਇਹਨਾਂ ਦੇ ਘਰਦਿਆਂ ਦੀ ਜੀਜਾ ਜੀ ਡੈਥ ਹੋਈ ਸੀ, ਅਸੀਂ ਉੱਥੇ ਗਏ ਸੀ। ਸਾਨੂੰ ਕਿਸੇ ਦਾ ਫੋਨ ਆਇਆ ਕਿ ਤੇਰੀ ਬੇਟੀ ਦੀ I D ਬਣੀ ਹੋਈ ਹੈ। ਉਸ ਮੁੰਡੇ ਨੇ ਚਲੋ ਵਿਚਾਰੇ ਨੇ ਲੱਭ ਵੀ ਲਿੱਤਾ। ਇਹ ਫੇ ਫੇਸਬੁੱਕ I D ਬਣਾਈ ਸੀ ਭੋਜਪੁਰੀ ਨਾਮ 'ਤੇ।
ਫੇਸਬੁੱਕ ਬਣਾਈ ਸੀ ਕਿ ਇੰਸਟਾ ਆਈਡੀ ਬਣਾਈ ਸੀ?
ਅਤੇ ਸਰ ਇਹਨਾਂ ਨੇ ਉਹ ਮੁੰਡੇ ਨੂੰ ਵੀ ਕੁੱਟਿਆ ਜੀ।
ਠੀਕ ਹੈ।
ਫਿਰ ਇਹ ਮੁੰਡਿਆਂ ਨੇ ਉਹ ਮੁੰਡੇ ਨੂੰ ਵੀ ਕੁੱਟਿਆ, ਉਹਦੇ ਬਾਪ ਨੇ ਰਿਪੋਰਟ ਨਹੀਂ ਲਿਖਾਈ, ਉਹ ਮੁੰਡਾ ਆਪਣੇ ਬਾਪ ਨਾਲ ਲੜ ਕੇ ਭੱਜ ਗਿਆ ਹੈ ਨਾ।
ਜਿਹਨੇ ਦੱਬਿਆ।
ਵੀ ਉਹ ਚਲੋ ਹੁਣ ਅਗਲਿਆਂ ਦੀ ਉਹ ਸੀਗੀ, ਉਹਨਾਂ ਨੇ ਰਿਪੋਰਟ ਨਹੀਂ ਲਿਖਾਈ ਮੁਹੱਲੇ ਤੋਂ ਡਰਦਿਆਂ ਨੇ ਕਿ।
ਹਾਂ।
ਲਖਵਿੰਦਰ ਸਿੰਘ ਜੀ।
ਕੀ ਮੈਂ ਹੋਇਆ ਕੀ ਹੈ ਜੀ?
ਬੇਟੀ ਮੇਰੀ ਦੀ ਫੇਕ ਆਈਡੀ ਬਣਾਈ ਸੀ, ਸੋਲਾਂ ਸਾਲ ਦੀ ਮੇਰੀ ਬੇਟੀ ਹੈਗੀ ਹੈ, ਉਹਦੀ ਫੇਕ ਆਈਡੀ ਬਣਾਈ ਸੀ। ਵੀਹ ਤਰੀਕ 'ਤੇ ਅਸੀਂ ਰਿਪੋਰਟ ਲਿਖਾਈ ਹੋਈ ਹੈ, ਕੋਈ ਸੁਣਵਾਈ ਨਹੀਂ ਹੋਈ ਸਾਡੀ ਜੀ। ਅਤੇ ਉਸ ਤੋਂ ਬਾਅਦ 'ਚ ਦੋ ਵਾਰ ਸੀ ਪੀ ਦਫ਼ਤਰ ਜਾਏ ਆ, ਅੱਜ ਐਸ ਐਚ ਓ ਨਾਲ ਗੱਲ ਹੋਈ, ਐਸ ਐਚ ਓ ਕਹਿੰਦੇ ਵੀ ਅਸੀਂ ਤੁਹਾਡੇ ਵਾਸਤੇ ਕਹਿੰਦਾ ਕੋਈ ਕੋਈ ਬੰਦੇ ਭੇਜ ਦਈਏ ਘਰੇ ਅਤੇ ਆਪਣੇ ਰਖਵਾਲੀ ਵਾਸਤੇ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇੱਦਾਂ ਦੀ ਸਰ ਕੋਈ ਗੱਲ ਨਹੀਂ ਹੈਗੀ, ਪਰ ਮੈਂ ਕਿਹਾ ਮੇਰੀ ਦੁਕਾਨ ਦੇ ਕੋਲੋਂ ਰੋਜ਼ ਗੇੜੇ ਮਾਰਦੇ ਨੇ ਮੁੰਡੇ ਰਾਤ ਨੂੰ। ਅੱਜ ਮੈਂ ਕੰਮ ਤੋਂ ਆ ਰਿਹਾ ਸੀ ਘਰੇ ਦੇ ਘਰ ਦੇ ਕੋਲੇ ਪਹੁੰਚ ਗਿਆ ਸੀ, ਉੱਥੇ ਮੁੰਡਿਆਂ ਨੇ ਮੈਂ ਬੈਸ ਤਿੰਨ ਮੁੰਡੇ ਸੀਗੇ ਜੀ, ਵਿੱਕੀ, ਵਰੁਣ ਅਤੇ ਅਨਮੋਲ।
ਕਿੰਨੇ ਬੰਦੇ ਸੀਗੇ? ਕਿੰਨੇ ਬੰਦੇ?
ਉਹਨਾਂ ਨੇ ਮੇਰੇ ਬੈਸਬਾਲ ਮਾਰ ਕੇ ਮੇਰਾ ਲੱਤ ਤੋੜ ਗਏ ਜੀ।
ਕਿਹੜਾ ਏਰੀਆ ਕਿਹੜਾ ਸੀਗਾ ਜੀ?
ਦਸ਼ਮੇਸ਼ ਨਗਰ ਗਿੱਲ ਚੌਂਕ ਜੀ।
ਠੀਕ।
ਭਾਜੀ, ਜਿਹੜਾ ਮੈਟਰ ਆਇਆ ਇੱਕ ਬੇਸਬਾਲ ਮਾਰੇ ਕੋਈ ਲੱਤ ਲੁੱਤ ਤੋੜੀ ਹੈ, ਕੀ ਮੈਟਰ ਕੀ ਹੈ?
ਲੱਤਾਂ ਤੇ ਬੈਸਬਾਲ
ਨਹੀਂ ਵੀਰੇ, ਇਹ ਤਾਂ ਡਾਕਟਰ ਸਾਹਿਬ ਨੇ ਦੱਸਣਾ ਵੀ ਲੱਤ ਤੋੜੀ ਹੈ ਜਾਂ ਸਾਨੂੰ ਨਹੀਂ ਪਤਾ ਹੈ।
ਨਹੀਂ ਨਹੀਂ ਪੁਲਿਸ ਕੋ ਕੀ ਮੈਟਰ ਹੈ? ਪੁਲਿਸ ਕੋ ਕੀ ਮੈਟਰ ਹੈ? ਕੰਪਲੇਨ ਤਾਂ ਪੁਲਿਸ ਕੋ ਹੀ ਆਈ ਹੈ ਨਾ, ਪਰ ਕੀ ਕੋਈ ਅ, ਹੈ ਮਾਮਲਾ ਕੀ ਹੈ?
ਸਾਡੇ ਕੋਲ ਕੰਪਲੇਂਟ ਹੈਗੀ ਹੈ ਜੀ। ਲੜਾਈ ਝਗੜੇ ਦਾ ਮ-
ਤੇ ਉਹਦਾ ਆਰੋਪ ਹੈਗਾ ਕਿ ਮੇਰੀ ਕੁੜੀ ਦੀ ਕੋਈ ਫੇਕ ਆਈਡੀ ਬਣਾਈ ਹੋਈ ਹੈ, ਇਦਾਂ ਕਰਕੇ ਕੋਈ ਬਲੈਕਮੇਲ ਕਰ ਰਿਹਾ।
ਨਹੀਂ ਵੀਰੇ, ਉਹਨਾਂ ਨੇ ਆਪਣੇ ਆਪ ਉਹਨਾਂ ਕੁੜੀ ਦਾ ਜਿਹੜਾ ਹੈਗਾ ਨਾ ਆਪਣੇ ਆਪ ਫੈਸਲਾ ਕਰ ਲਿਆ ਉਹਨੇ। ਉਹਦਾ ਕੋਈ ਨਹੀਂ, ਹਾਂ, ਕੋਈ ਰੱਕ- ਚੱਕਰ ਨਹੀਂ ਕੁੜੀ ਦਾ, ਪਰ ਇਹਨਾਂ ਦਾ ਮੁਹੱਲੇ ਦੇ ਨਾਲ ਹੈਗਾ ਜਿਹੜਾ ਲੜਾਈ ਝਗੜਾ।
ਫੈਸਲਾ ਕਰ ਲਿਆ ਮਤਲਬ? ਨਹੀਂ, ਹੁਣ ਲੱਤ ਕਿਹਨੇ ਤੋੜੀ ਉਹਦੀ?
ਨਹੀਂ, ਇਹ ਦੱਸਣਗੇ, ਸਾਨੂੰ ਬਿਆਨ ਦੇਣਗੇ।
ਅੱਛਾ, ਬਿਆਨ ਦੇਣਗੇ ਹਜੇ?
ਦੇਣਗੇ, ਹਾਂ, ਅਸੀਂ ਕਾਰਵਾਈ ਕਰਦੇ ਹਾਂ।
ਉਹ ਕਹਿੰਦਾ ਮੈਂ ਪੁਲਿਸ ਨੂੰ ਇਸ ਤੋਂ ਪਹਿਲਾਂ ਵੀ ਦੋ ਤਿੰਨ ਵਾਰ ਕੰਪਲੇਨਾਂ ਦੇ ਚੁੱਕਿਆ, ਪਰ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੀ ਹਜੇ ਤੱਕ।
ਵੀਰੇ, ਅਸੀਂ ਤਾਂ ਰੋਜ਼ ਆਉਂਦੇ ਨੇ ਘਰੇ ਇਹਨਾਂ ਦੇ।
ਰੋਜ਼ ਆਉਂਦੇ ਮਤਲਬ?
ਰੋਜ਼ ਹਫ਼ਤੇ ਬਾਅਦ, ਦੋ ਤਿੰਨ ਦਿਨਾਂ ਬਾਅਦ, ਕੱਲ੍ਹ ਵੀ ਆਏ, ਪਰਸੋਂ ਵੀ ਆਏ। ਉਹ ਉਹਨਾਂ ਦੇ ਘਰੇ ਤਾਲੇ ਲੱਗੇ ਹੁੰਦੇ ਆ।
ਕੀ ਕਰਨ ਰੋਜ਼? ਕਿਹਨਾਂ ਦੇ ਘਰੇ ਤਾਲੇ ਲੱਗੇ ਹੁੰਦੇ?
ਜਿਨ੍ਹਾਂ ਦੇ ਖਿਲਾਫ ਕਬਜ਼ਾ ਵਰੁਣ, ਵਿੱਕੀ।
ਅੱਛਾ, ਉਹਨਾਂ ਦੇ ਖਿਲਾਫ ਮਤਲਬ ਤੁਹਾਡੇ ਕੋਲ ਕੰਪਲੇਨਾਂ ਪਹਿਲਾਂ ਆਈਆਂ ਹੋਈਆਂ?
ਆਈਆਂ ਆਈਆਂ ਆਈ ਹੈ ਸਾਡੇ ਕੋਲ ਆਈ ਹੈ, ਅਸੀਂ ਝੂਠ ਨਹੀਂ ਮਾਰਦੇ, ਇਸ ਗੱਲ ਆਈ ਹੈ।
ਅੱਛਾ, ਤੇ ਉਹਤੇ ਕਾਰਵਾਈ ਨਹੀਂ ਹਜੇ ਤੱਕ ਮਤਲਬ ਹੋਈ?
ਹੂੰ ਕਾਰਵਾਈ ਬਾਈ ਜੀ, ਸਾਡੇ ਕੋਲ ਬਿਆਨ ਲਿਖਾਉਣਗੇ ਫਿਰ ਕਾਰਵਾਈ ਕਰਾਂਗੇ, ਕੋਈ ਬਿਆਨ ਨਹੀਂ।
ਫਿਰ ਤੁਸੀਂ ਉਹਨਾਂ ਦੇ ਘਰ ਕਿੱਦਾਂ ਜਾਂਦੇ ਜੇ ਬਿਆਨ ਨਹੀਂ ਲਿਖਾਏ ਤਾਂ?
ਸਾਡੇ ਕੋਲ ਕੰਪਲੇਂਟ ਹੈ।
ਕੰਪਲੇਨ ਆਈ ਹੋਈ ਤੁਹਾਡੇ ਕੋਲ?
ਕੰਪਲੇਂਟ ਤੇ
ਕੰਪਲੇਂਟ ਹੈ ਸਾਡੇ ਕੋਲ ਕੱਚੀ।
ਠੀਕ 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 ਹੈ।
ਹਾਂਜੀ ਹਾਂਜੀ।
ਤੇ ਅੱਜ ਸਰ ਜਿਹੜੀ ਅੱਜ ਇਹ ਕੁੱਟਮਾਰ ਅੱਜ ਹੋਈ ਹੈ ਇਸ ਬੰਦੇ ਨਾਲ?
ਅੱਜ ਹੋਈ ਵੀਰੇ, ਅੱਜ ਹੋਈ ਹੈ।
ਠੀਕ, ਮਤਲਬ ਕਾਰਵਾਈ ਕਰੋਗੇ ਹੁਣ ਉੱਤੇ?
ਬਿਲਕੁਲ ਕਰਾਂਗੇ ਵੀ, ਬਿਆਨ ਲਿਖਾਉਣਗੇ ਕਾਰਵਾਈ ਕਰਾਂਗੇ।
ਤੁਹਾਡਾ ਸ਼ੁਭ ਨਾਮ ਸਰ?
ਇਹ ਅਸੀਂ ਹਰਚਰਨ ਸਿੰਘ।
ਜੀ।
ਥਾਣਾ ਥਾਣਾ ਮੋਤੀ
ਛੇ ਨੰਬਰ ਥਾਣਾ ਹੈ।
ਜੀ ਜੀ।
ਛੇ ਨੰਬਰ, ਓਕੇ, ਧੰਨਵਾਦ।
ਟੋਲੇ ਵਾਲਾ ਚੌਂਕ।